ਹਾਲ ਵਿੱਚ ਬੈਠੇ ਸਾਰੇ ਹੀ ਸੂਝਵਾਨ ਸਾਥੀਓ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਇਨਕਲਾਬੀ ਸਲਾਮ। ਜਦੋਂ ਅਸੀਂ ਕਾਨੂੰਨਾਂ ਦੀ ਗੱਲ ਕਰਦੇ ਹਾਂ ਤਾਂ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਸਭ ਨੇ ਖਬਰ ਪੜ੍ਹੀ ਹੋਣੀ ਹੈ ਵੀ ਪੰਜਾਬ ਸਮੇਤ ਚੰਡੀਗੜ੍ਹ, ਹਰਿਆਣਾ, ਦਿੱਲੀ ਤੇ ਯੂਪੀ ਦੇ ਵਿੱਚ ਅੱਡ-ਅੱਡ ਥਾਵਾਂ ਤੇ 30 ਅਗਸਤ ਨੂੰ ਐਨਆਈਏ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਇਹ ਪਹਿਲੀ ਵਾਰ ਹੈ ਜਦੋਂ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਵੱਡੇ ਪੱਧਰ ਤੇ ਛਾਪੇਮਾਰੀਆਂ ਕੀਤੀਆਂ ਗਈਆਂ। ਤੇ ਜਦੋਂ ਇਹ ਹਮਲਾ ਹੁੰਦਾ ਹੈ, ਇਹ ਇੱਕ ਅਜਿਹੀ ਐਫਆਈਆਰ ਦੇ ਸਿਲਸਿਲੇ ਦੇ ਵਿੱਚ ਜਿਹੜੀ ਆਹ ਛਾਪੇਮਾਰੀ ਕੀਤੀ ਗਈ, ਜਿਹੜੀ ਕਿ ਪਿਛਲੇ ਸਾਲ ਲਖਨਊ ਦੇ ਵਿੱਚ ਇਸੇ ਭਾਰਤ ਸਰਕਾਰ ਨੇ ਆਪ ਦਰਜ ਕਰਾਈ ਸੀ। ਤੇ ਉਹ ਪਿਛਲੀ ਉਹ ਖੁੱਲ੍ਹੀ ਐਫਆਈਆਰ ਨੂੰ ਲੈ ਕੇ ਲਗਾਤਾਰ ਇਹੋ ਜਿਹੇ ਲੋਕਾਂ ਨੂੰ ਨਿਸ਼ਾਨਾ ਬਣਾਇਆ ਗਿਆ ਜਿਹੜੇ ਕਿ ਲੋਕ ਪੱਖੀ ਵਕੀਲ ਨੇ, ਬੁੱਧੀਜੀਵੀ ਨੇ, ਜਿਹੜੇ ਹੋਰ ਕਾਰਕੁਨ ਨੇ, ਸਰਕਾਰ ਦੀਆਂ ਜਾਬਰ ਨੀਤੀਆਂ ਦਾ ਲਗਾਤਾਰ ਵਿਰੋਧ ਕਰਦੇ ਆਏ ਨੇ, ਲਿਖਦੇ ਆਏ ਨੇ, ਬੋਲਦੇ ਆਏ ਨੇ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਨਿਸ਼ਾਨਾ ਬਣਾਇਆ ਗਿਆ। ਜਦੋਂ ਅਸੀਂ ਐਨਆਈਏ ਦੀ ਗੱਲ ਕਰਦੇ ਹਾਂ ਜਾਂ ਜਿਹੜੇ ਕਾਨੂੰਨ ਦੇ ਤਹਿਤ ਇਹ ਐਫਆਈਆਰ ਦਰਜ ਕੀਤੀ ਗਈ ਹੈ, ਯੂਏਪੀਏ, ਜਦੋਂ ਉਹਦੀ ਗੱਲ ਕਰਦੇ ਹਾਂ ਤਾਂ ਇਕੱਲੇ ਇਹੀ ਜਾਬਰ ਕਾਨੂੰਨ ਨਹੀਂ ਜਿਹਦੇ ਨਾਲ ਸਰਕਾਰ ਸਾਡੇ ਉੱਤੇ ਇੱਕ ਹਮਲਾ ਤੇਜ਼ ਕਰ ਰਹੀ ਹੈ। ਅੱਜ ਇੱਕ ਚੌਤਰਫਾ ਹਮਲਾ ਜਿਹੜਾ ਹੈ, ਉਹ ਸਾਰੀਆਂ ਹੀ ਲੋਕ ਪੱਖੀ ਜਥੇਬੰਦੀਆਂ ਤੇ ਬੁੱਧੀਜੀਵੀਆਂ, ਆਮ ਲੋਕਾਂ ਦੇ ਉੱਤੇ ਹੈ। ਸਰਕਾਰ ਦੇ ਵਿਰੁੱਧ ਉੱਠਣ ਵਾਲੀ ਹਰ ਆਵਾਜ਼ ਨੂੰ ਦਬਾਉਣਾ, ਡਰਾਉਣਾ, ਧਮਕਾਉਣਾ ਜਾਂ ਫਿਰ ਜੇਲ੍ਹਾਂ ਦੇ ਅੰਦਰ ਬੰਦ ਕਰ ਦੇਣਾ, ਇਹ ਸਰਕਾਰ ਦਾ ਪੂਰਾ ਇਹਨੂੰ ਪੂਰਾ ਕਰਨ ਦੇ ਲਈ, ਲਾਗੂ ਕਰਨ ਦੇ ਲਈ ਅੱਜ ਇਹ ਹਕੂਮਤ ਪੱਬਾਂ ਭਾਰ ਹੈ। ਇਸੇ ਨੂੰ ਲੈ ਕੇ ਸਰਕਾਰ ਨੇ ਨਵੇਂ ਕਾਨੂੰਨ, ਤਿੰਨ ਜਿਹੜੇ ਆਮ ਕਾਨੂੰਨ ਨੇ, ਉਹਨਾਂ ਵਿੱਚ ਵੀ ਫੇਰ ਬਦਲ ਕੀਤੇ ਹੈ। ਕੁੱਲ ਮੁੱਖ ਤੌਰ ਤੇ ਮੈਂ ਕਾਨੂੰਨ ਨੂੰ ਹੀ ਪਹਿਲਾਂ ਦੋ ਦੇ ਵਿੱਚ ਵੰਡ ਕੇ ਗੱਲ ਕਰੂੰਗੀ, ਕੋਸ਼ਿਸ਼ ਕਰੂੰਗੀ ਵੀ ਜਿਹੜੀ ਇਹ ਕਾਨੂੰਨਾਂ ਬਾਰੇ ਗੱਲਬਾਤ ਹੈ, ਇਹਨੂੰ ਥੋੜ੍ਹਾ ਸੌਖੇ ਢੰਗ ਨਾਲ ਆਪਾਂ ਕਰੀਏ। ਦੋ ਤਰ੍ਹਾਂ ਦੇ ਕਾਨੂੰਨ ਹੁੰਦੇ ਨੇ। ਇੱਕ ਕਾਨੂੰਨ ਜਿਹੜੇ ਆਮ ਹਾਲਤਾਂ ਦੇ ਵਿੱਚ ਲਾਗੂ ਹੁੰਦੇ ਆ। ਮੰਨ ਲਓ ਕੋਈ ਬੰਦਾ ਚੋਰੀ ਡਕੈਤੀ ਕਰਦਾ ਹੈ, ਕਤਲ ਕਰਦਾ ਹੈ, ਬਲਾਤਕਾਰ ਕਰਦਾ, ਅਜਿਹੀਆਂ ਹਾਲਤਾਂ ਦੇ ਵਿੱਚ ਜਿਹੜੇ ਕਾਨੂੰਨ ਆਮ ਸਾਰੇ ਨਾਗਰਿਕਾਂ ਤੇ ਇੱਕੋ ਜਿਹੇ ਲਾਗੂ ਹੁੰਦੇ ਆ, ਉਹਨਾਂ ਨੂੰ ਅਸੀਂ ਆਮ ਕਾਨੂੰਨ ਆਖਦੇ ਆ। ਜਿਹੜੇ ਸਾਡੇ ਮੁਲਕ ਦੇ ਵਿੱਚ ਪਹਿਲਾਂ ਤਿੰਨ ਫੌਜਦਾਰੀ ਕਾਨੂੰਨ ਚੱਲਦੇ ਸੀ, ਉਹਨਾਂ ਨੂੰ ਸਰਕਾਰ ਨੇ 1 ਜੁਲਾਈ ਤੋਂ ਬਿਲਕੁਲ ਖਤਮ ਕਰਕੇ ਉਹਨਾਂ ਦੀ ਥਾਂ ਤੇ ਤਿੰਨ ਨਵੇਂ ਕਾਨੂੰਨ ਲਿਆਂਦੇ ਨੇ। ਪਹਿਲਾਂ ਸਾਡੇ ਇੱਥੇ ਭਾਰਤੀ ਦੰਡ ਸੰਹਿਤਾ, ਆਈਪੀਸੀ ਚੱਲਦਾ ਹੁੰਦਾ ਸੀ। ਪਹਿਲਾਂ ਵਾਲਿਆਂ ਦੇ ਨਾਮ ਅੰਗਰੇਜ਼ੀ 'ਚ ਸੀਗੇ, ਜਿਹੜੇ ਨਵੇਂ ਲਿਆਂਦੇ ਉਹਨਾਂ ਦੇ ਨਾਮ ਹਿੰਦੀ 'ਚ ਹੈ। ਪਹਿਲਾ ਤਾਂ ਮੁੱਖ ਫੇਰ ਬਦਲ ਇਹੀ ਕੀਤਾ ਇਹਨਾਂ ਨੇ। ਆਈਪੀਸੀ ਦੇ ਵਿੱਚ ਇਹ ਦਰਜ ਸੀ ਵੀ ਜੇ ਕੋਈ ਵੀ ਬੰਦਾ ਕੋਈ ਵੀ ਅਪਰਾਧ ਕਰਦਾ ਹੈ, ਉਹਨੂੰ ਕਿਹੜੀ ਸਜ਼ਾ ਦਿੱਤੀ ਜਾਊਗੀ, ਕਿਹੜੇ ਅਪਰਾਧ ਦੀ, ਇਹ ਆਈਪੀਸੀ ਦੇ ਵਿੱਚ ਦਰਜ ਸੀਗਾ। ਉਹਨੂੰ ਖਤਮ ਕਰਤਾ, ਉਹਦੀ ਥਾਂ ਤੇ ਭਾਰਤੀय ਨਿਆਏ ਸੰਹਿਤਾ, ਹਿੰਦੀ 'ਚ ਨਾਮ ਇਹਦਾ ਲਿਖਿਆ ਗਿਆ, ਮਤਲਬ ਅਸੀਂ ਦੰਡ ਨਹੀਂ ਦਿੰਦੇ। ਅਮਿਤ ਸ਼ਾਹ ਕਹਿੰਦਾ ਅਸੀਂ ਨਿਆਂ ਕਰਾਂਗੇ ਲੋਕਾਂ ਦੇ ਲਈ, ਇਸ ਕਰਕੇ ਇਹਦਾ ਨਾਮ ਹਿੰਦੀਕਰਨ ਕਰਕੇ ਬਣਾਇਆ ਗਿਆ। ਦੂਜਾ ਇੱਕ ਕਾਨੂੰਨ ਹੈ ਸੀਆਰਪੀਸੀ ਹੁੰਦਾ ਸੀ, ਮਤਲਬ ਜਿਹਦੇ ਵਿੱਚ ਇਹ ਦਰਜ ਸੀ ਵੀ ਜੇ ਕੋਈ ਬੰਦਾ ਅਪਰਾਧ ਕਰਦਾ ਹੈ, ਉਹ ਦੋਸ਼ ਨੂੰ ਸਿੱਧ ਕਿਵੇਂ ਕੀਤਾ ਜਾਊਗਾ, ਉਹਦੇ ਲਈ ਜਿਹੜੀ ਅਦਾਲਤ ਦੀ ਪ੍ਰਕਿਰਿਆ ਹੈ, ਉਹਦੇ ਲਈ ਜਿਹੜੇ ਜੇਲ੍ਹਾਂ ਦੀ ਪ੍ਰਕਿਰਿਆ ਹੈ, ਕਿਵੇਂ ਤੁਹਾਡੀ ਗ੍ਰਿਫਤਾਰੀ ਤੋਂ ਲੈ ਕੇ ਸਜ਼ਾ ਤੱਕ ਦੇ ਸਾਰੀ ਪ੍ਰਕਿਰਿਆ ਹੈ, ਉਹ ਕਿਵੇਂ ਚੱਲੂਗੀ, ਇਹ ਸੀਆਰਪੀਸੀ ਦੇ ਵਿੱਚ ਦਰਜ ਹੁੰਦਾ ਸੀ। ਉਹਨੂੰ ਵੀ ਖਤਮ ਕਰਤਾ ਇਹਨਾਂ ਨੇ। ਉਹਦੀ ਥਾਂ ਤੇ ਨਵਾਂ ਕਾਨੂੰਨ ਲਿਆਂਦਾ, ਭਾਰਤੀय ਨਾਗਰਿਕ ਸੁਰੱਖਿਆ ਸੰਹਿਤਾ, ਬੀਐਨਐਸਐਸ ਕਹਿੰਦੇ ਆ ਉਹਨੂੰ। ਹੁਣ ਇੱਕ ਤੀਜਾ ਕਾਨੂੰਨ ਸੀ ਇੰਡੀਅਨ ਐਵੀਡੈਂਸ ਐਕਟ, ਮਤਲਬ ਵੀ ਜੇ ਤੁਸੀਂ ਕੋਈ ਦੋਸ਼ ਕੀਤਾ ਹੈ ਜਾਂ ਨਹੀਂ ਕੀਤਾ, ਉਹਨੂੰ ਸਿੱਧ ਕਰਨ ਦੇ ਲਈ ਕਿਹੜੇ ਸਬੂਤ ਹੋਣਗੇ, ਕਿਹੜੇ ਗਵਾਹ ਮੰਨੇ ਜਾਣਗੇ, ਉਸ ਦੋਸ਼ ਨੂੰ ਸਾਬਤ ਕਿਵੇਂ ਕਰੋਗੇ ਤੁਸੀਂ, ਇਹਦੇ ਲਈ ਇੰਡੀਅਨ ਐਵੀਡੈਂਸ ਐਕਟ ਹੁੰਦਾ ਸੀ, ਉਹ ਵੀ ਖਤਮ ਕਰਤਾ। ਉਹਦੀ ਥਾਂ ਤੇ ਨਵਾਂ ਲਿਆਂਦਾ ਭਾਰਤੀय ਸਾਕਸ਼ਯ ਅਧਿਨਿਯਮ। ਇਹਦੇ ਵਿੱਚ ਕੁੱਲ ਮਿਲਾ ਕੇ ਜਿਹੜੇ ਪੁਰਾਣੇ ਕਾਨੂੰਨ ਨੇ, 90 ਤੋਂ 95% ਜਿਹੜੇ ਕਾਨੂੰਨ ਨੇ, ਨਵਿਆਂ 'ਚ ਕੋਈ ਫੇਰ ਬਦਲ ਨਹੀਂ ਕੀਤਾ, ਸਿਰਫ ਧਾਰਾਵਾਂ ਨੂੰ ਅੱਗੇ ਪਿੱਛੇ ਕਰਤਾ। 5-10% ਆ ਜਿਹੜਾ ਬਦਲਾਅ ਕੀਤਾ ਹੈ ਤੇ ਉਹੀ ਬਦਲਾਅ ਅੱਜ ਦੇ ਸਮੇਂ 'ਚ ਸਭ ਤੋਂ ਖਤਰਨਾਕ ਹੈ। ਅਸਲ ਵਿੱਚ ਜੇ ਕਾਨੂੰਨਾਂ ਨੂੰ ਬਦਲਣਾ ਹੀ ਨਹੀਂ ਸੀ, ਜੇ ਸਿਰਫ 90-95% ਸੇਮ ਉਹੀ ਰੱਖਣੇ ਸੀ ਪੁਰਾਣੇ ਕਾਨੂੰਨ, ਫਿਰ ਫੇਰ ਬਦਲ ਕਰਨ ਦਾ ਕੋਈ ਮਤਲਬ ਨਹੀਂ ਬਣਦਾ। ਪਰ ਜਿਵੇਂ ਇਹ ਸਰਕਾਰ ਕਰਦੀ ਕੀ ਹੈ, ਹੁਣ ਸਰਕਾਰ ਜੇ ਸਿਰਫ 5-10% ਬਦਲਾਅ ਕਰਦੀ, ਜਿਹੜੇ ਇਹ ਨਵੀਆਂ ਚੀਜ਼ਾਂ ਉਹਦੇ ਵਿੱਚ ਸੋਧਾਂ ਕਰਨੀਆਂ ਚਾਹੁੰਦੇ ਸੀ, ਤਾਂ ਉਹ ਸੋਧਾਂ ਵੱਧ ਲੋਕਾਂ ਦੇ ਧਿਆਨ ਦੇ ਵਿੱਚ ਜਾਂਦੀਆਂ। ਇਹਦੇ ਲਈ ਸਰਕਾਰ ਸਿੱਧੀ ਬਦਨਾਮ ਹੁੰਦੀ ਹੈ ਵੀ ਸਰਕਾਰ ਨੇ ਇੰਨੇ ਸਖਤ ਜਿਹੜੇ ਆਮ ਕਾਨੂੰਨ ਹੈ ਉਹ ਕਾਹਤੋਂ ਬਣਾਏ ਜਾ ਰਹੇ ਨੇ। ਤਾਂ ਕਰਕੇ ਪੂਰੀ ਦੀ ਪੂਰੀ ਪ੍ਰਕਿਰਿਆ ਬਦਲੀ ਗਈ, ਇੱਕ ਢੋਂਗ ਰਚਿਆ ਗਿਆ ਵੀ ਅਸੀਂ ਇੱਕ ਪੁਰਾਣੀ ਚੱਲਦੀ ਹੋਈ ਅੰਗਰੇਜ਼ਾਂ ਦੇ ਵੇਲਿਆਂ ਤੋਂ ਕਾਨੂੰਨਾਂ ਦੀ ਜਿਹੜੀ ਬਸਤੀਵਾਦੀ ਵਿਰਾਸਤ ਹੈ, ਅਸੀਂ ਉਹਨੂੰ ਖਤਮ ਕਰਕੇ ਉਹਦੀ ਥਾਂ ਤੇ ਨਵੇਂ ਕਾਨੂੰਨ ਲਿਆਂਦੇ ਗਏ ਨੇ, ਜਿਹੜੇ ਵੱਧ ਭਾਰਤੀਕਰਨ ਦੀ ਗੱਲ ਕਰਦੇ ਆ। ਅਮਿਤ ਸ਼ਾਹ ਕਹਿੰਦਾ ਹੈ ਵੀ ਪਹਿਲਾਂ ਵਾਲੇ ਦੰਡ ਤੇ ਆਧਾਰਿਤ ਸੀਗੇ, ਹੁਣ ਵਾਲਿਆਂ ਦੇ ਨਾਲ ਅਸੀਂ ਨਿਆਂ ਕਰਾਂਗੇ। ਇਹ ਆਮ ਲੋਕਾਂ ਦੇ, ਸਾਡੇ ਭਾਰਤੀਆਂ ਦੇ ਕਾਨੂੰਨ ਨੇ, ਬਿਲਕੁਲ ਝੂਠ ਹੈ, ਨਿਰਾ ਝੂਠ। ਹੁਣ ਇਹਦੇ ਨਾਲ ਜਿਹੜੇ ਕਾਨੂੰਨ ਨੇ, ਅੱਜ ਇਹਨਾਂ ਦਾ ਮੇਰੀ ਮੁੱਖ ਜਿਹੜੀ ਗੱਲਬਾਤ ਹੈ ਉਹ ਦੋ ਹਿੱਸਿਆਂ ਦੇ ਵਿੱਚ ਵੰਡੀ ਹੋਊਗੀ। ਕਾਨੂੰਨਾਂ ਦੀ ਮੁੱਖ ਵਿਰੋਧ ਪੂਰੇ ਭਾਰਤ ਵਿੱਚ ਅੱਡ-ਅੱਡ ਤਰ੍ਹਾਂ ਦੇ ਲੋਕਾਂ ਨੇ ਕੀਤਾ ਹੈ, ਦੋ ਚੌਖਟਿਆਂ ਤੋਂ ਮੁੱਖ ਕੀਤਾ ਹੈ। ਕਈ ਲੋਕ ਤਾਂ ਇਹ ਕਹਿੰਦੇ ਆ ਵੀ ਪੁਰਾਣੇ ਵਾਲੇ ਬਹੁਤ ਵਧੀਆ ਸੀਗੇ ਕਾਨੂੰਨ, ਆ ਨਵੇਂ ਵਾਲਿਆਂ ਨੇ ਸਿਆਪਾ ਖੜਾ ਕੀਤਾ ਹੈ, ਇਹ ਸਾਡੇ ਸੰਵਿਧਾਨ ਦੇ ਨਾਲ, ਸੰਵਿਧਾਨ ਦੇ ਹਿਸਾਬ ਦੇ ਨਾਲ ਨਹੀਂ ਚੱਲਦੇ, ਜਿਹੜੀਆਂ ਸੰਵਿਧਾਨ 'ਚ ਸਾਨੂੰ ਹੱਕ ਦਿੱਤੇ ਨੇ ਉਹਨੂੰ ਵੀ ਖੋਹ ਰਹੇ ਨੇ। ਇਸ ਕਰਕੇ ਨਵਿਆਂ ਕਾਨੂੰਨਾਂ ਦੀ ਥਾਂ ਤੇ ਪਹਿਲਾਂ ਵਾਲੇ ਲਿਆਉਣ ਤੋਂ ਬਾਅਦ ਸਮੱਸਿਆਵਾਂ ਹੱਲ ਹੋ ਜਾਂਦੀਆਂ, ਸਾਡੇ ਲੋਕਾਂ ਲਈ ਉਹੀ ਚੰਗੇ ਸੀ। ਦੂਜਾ ਇੱਕ ਚੌਖਟਾ ਇਹ ਹੈ ਵੀ ਜੇ ਅਸੀਂ ਦੇਖੀਏ ਉਹ ਲੋਕ ਜਾਂ ਜਿਹੜਾ ਆਪਾਂ ਆਖੀਏ ਵੀ ਇੱਕ ਇਨਕਲਾਬੀ ਨਜ਼ਰੀਆ ਹੈ ਵੀ ਇਕੱਲੇ ਇਹ ਕਾਨੂੰਨ ਨਹੀਂ ਅਸਲ ਵਿੱਚ ਸਮੱਸਿਆ ਦੀ ਜੜ।
ਸਮੱਸਿਆ ਦੀ ਜੜ ਕਿਤੇ ਹੋਰ ਪਈ ਹੈ। ਇਹਨਾਂ ਕਾਨੂੰਨਾਂ ਦੀ, ਕਾਲੇ ਕਾਨੂੰਨਾਂ ਦੀ, ਲੋਕ ਵਿਰੋਧੀ ਜਾਬਰ ਨੀਤੀਆਂ ਦੀ ਜੜ ਕਿਤੇ ਹੋਰ ਪਈ ਹੈ ਤੇ ਉਹ ਜੜ ਸੰਵਿਧਾਨ ਤੋਂ ਸ਼ੁਰੂ ਹੁੰਦੀ ਹੈ। ਸੰਵਿਧਾਨ ਦੀ ਪ੍ਰਕਿਰਿਆ ਬਣਨ ਤੋਂ ਲੈ ਕੇ ਉਹ ਤੋਂ ਬਾਅਦ ਭਾਵੇਂ ਕਾਂਗਰਸ ਰਹੀ ਹੈ, ਭਾਵੇਂ ਗੱਠਜੋੜ ਦੀਆਂ ਸਰਕਾਰਾਂ ਰਹੀਆਂ, ਭਾਵੇਂ ਹੁਣ ਭਾਜਪਾ ਹੈ, ਇਹਨਾਂ ਸਾਰੀਆਂ ਸਰਕਾਰਾਂ ਨੇ ਸਮੇਂ-ਸਮੇਂ ਤੇ ਜਿੰਨੇ ਅਜਿਹੇ ਕਾਨੂੰਨ ਲਿਆਂਦੇ ਨੇ, ਉਹ ਸਾਰੇ ਲੋਕ ਵਿਰੋਧੀ ਨੀਤੀਆਂ ਜਿਹੜੀਆਂ ਨੇ, ਉਹ ਉਹਨਾਂ ਨੂੰ ਬਚਾਉਣ ਦੇ ਲਈ ਤੇ ਲੋਕਾਂ ਦੇ ਵਿਰੋਧ ਦੇ ਵਿੱਚ ਇਹ ਕਾਨੂੰਨ ਲੈ ਕੇ ਆਏ ਨੇ ਸਮੇਂ-ਸਮੇਂ ਤੇ। ਹੁਣ ਅੱਜ ਦੇ ਸਮੇਂ ਦੇ ਵਿੱਚ ਜੇ ਅਸੀਂ ਗੱਲ ਕਰੀਏ ਵੀ ਕਾਨੂੰਨ ਦੀ ਲੋੜ ਕਾਹਤੋਂ ਪੈਂਦੀ ਹੈ ਸਾਡੇ ਹਾਕਮਾਂ ਨੂੰ, ਕੋਈ ਵੀ ਜਿਹੜੇ ਹਾਕਮ ਨੇ, ਸਾਨੂੰ ਵੀ ਪਤਾ ਹੈ, ਅਸੀਂ ਇਸ ਗੱਲ ਨੂੰ ਤਾਂ ਸਮਝਦੇ ਹਾਂ ਵੀ ਆਹ ਜਿਹੜਾ ਰਾਜ ਹੈ, ਇਹ ਕੋਈ ਲੋਕਾਂ ਦਾ ਰਾਜ ਤਾਂ ਹੈ ਨਹੀਂ। ਕੁਛ ਕੁ ਬੈਠੇ ਲੋਕ ਨੇ ਜਿਹੜੇ ਇਹਨਾਂ ਨੂੰ ਚਲਾਉਂਦੇ ਨੇ, ਜਿਹੜੇ ਸਾਡੇ ਸਾਰਿਆਂ ਦੇ ਉੱਤੇ ਅੱਜ ਹਕੂਮਤ ਕਰ ਰਹੇ ਨੇ। ਤਾਂ ਕੋਈ ਵੀ ਰਾਜ ਨੂੰ ਆਪਦੇ ਨੂੰ ਬਣਾਈ ਰੱਖਣ ਦੇ ਲਈ, ਮਜ਼ਬੂਤ ਕਰਨ ਦੇ ਲਈ, ਉਹਦੀ ਲਗਾਤਾਰਤਾ ਬਣਾਈ ਰੱਖਣ ਲਈ ਵੀ ਉਹਦੇ 'ਚ ਕੋਈ ਵਿਘਨ ਨਾ ਪਵੇ, ਕੱਲ੍ਹ ਨੂੰ ਆਹ ਲੋਕ ਚੱਕ ਕੇ ਸਮਾਜਵਾਦ ਦਾ ਝੰਡਾ ਲੈ ਕੇ ਸਾਡੇ ਜਿਹੜਾ ਇਹ ਰਾਜ ਹੈ ਇਹਨੂੰ ਖਤਮ ਨਾ ਕਰ ਦੇਣ, ਇਸ ਕਰਕੇ ਇਹਨਾਂ ਲੋਕਾਂ ਨੂੰ ਦਬਾ ਕੇ ਰੱਖਿਆ ਜਾਵੇ, ਇਹਨਾਂ ਨੂੰ ਉੱਠਣ ਨਾ ਦਿੱਤਾ ਜਾਵੇ, ਸਾਡਾ ਰਾਜ ਪ੍ਰਬੰਧ ਮਸ਼ੀਨਰੀ ਜਿਵੇਂ ਚੱਲਦੀ ਹੈ ਇਹਨੂੰ ਐਵੇਂ ਹੀ ਚੱਲਣ ਦਿੱਤਾ ਜਾਵੇ, ਇਹਦੀ ਖਾਤਰ ਇਹ ਕਾਨੂੰਨ ਘੜੇ ਜਾਂਦੇ ਨੇ ਤਾਂ ਕਿ ਉਹ ਆਪਦੇ ਹਿੱਤਾਂ ਦੀ ਰਾਖੀ ਕਰ ਸਕਣ, ਤਾਂ ਕਿ ਉਹ ਆ ਜਿਹੜੇ ਬੈਠੇ ਨੇ ਉੱਤੇ ਲੋਕ, ਜਿਨ੍ਹਾਂ ਦੇ ਮੁਨਾਫਿਆਂ ਦੇ ਲਈ ਉਹ ਕੰਮ ਕਰ ਰਹੇ ਨੇ, ਤਾਂ ਕਿ ਉਹਨਾਂ ਨੂੰ ਬਚਾਇਆ ਜਾ ਸਕੇ। ਇਸੇ ਲਈ ਅੱਜ ਜਿਹੜੇ ਕਾਨੂੰਨ ਨੇ ਇਹਨਾਂ ਨੂੰ ਲਿਆਂਦਾ ਗਿਆ। ਜੇ ਹੁਣ ਭਾਰਤ ਵਿੱਚ ਜਿੰਨੇ ਕਾਨੂੰਨ ਲਾਗੂ ਹੋਏ ਨੇ, ਅੰਗਰੇਜ਼ ਲਿਆਏ ਨੇ, ਸਾਡੇ ਵਾਲੇ ਹਾਕਮ ਲੈ ਕੇ ਆਏ ਨੇ, ਜੇ ਅਸੀਂ ਇਹਨਾਂ ਨੂੰ ਇਸੇ ਗੱਲ ਦੀ ਕਸੌਟੀ ਦੇ ਉੱਤੇ ਲਿਆ ਕੇ ਦੇਖੀਏ ਵੀ ਕੀ ਉਹ ਲੋਕ ਪੱਖੀ ਸੀ ਕਿ ਲੋਕ ਵਿਰੋਧੀ ਸੀ, ਤਾਂ ਸਮਝ ਆ ਜਾਂਦਾ ਵੀ ਇਹ ਕਾਨੂੰਨ ਕਿਹਦੇ ਲਈ ਲਿਆਂਦੇ ਗਏ ਨੇ ਤੇ ਕਿਉਂ ਲਿਆਂਦੇ। ਪਹਿਲੀ ਗੱਲ, ਅਮਿਤ ਸ਼ਾਹ ਨੇ ਇਹ ਗੱਲ ਬਿਲਕੁਲ ਸਹੀ ਕਹੀ, ਜਿਹੜੇ ਪਹਿਲਾਂ ਵਾਲੇ ਕਾਨੂੰਨ ਸੀ ਉਹ ਬਸਤੀਵਾਦੀ ਵਿਰਾਸਤ ਸੀਗੇ, ਪਰ ਇਹਨਾਂ ਨੇ ਉਹ ਤੋਂ ਕੋਈ ਛੁਟਕਾਰਾ ਨਹੀਂ ਪਾਇਆ। ਹੁਣ ਪਹਿਲੀ ਵਾਰ ਜਿਵੇਂ ਅਸੀਂ ਦੋ ਕਾਨੂੰਨਾਂ ਦੀ ਗੱਲ ਕੀਤੀ, ਆਮ ਕਾਨੂੰਨ ਇੱਕ ਹੁੰਦੇ ਨੇ, ਜਿਹੜੀ ਪਹਿਲੀ ਗੱਲਬਾਤ ਦਾ ਮੇਰਾ ਪਹਿਲਾ ਹਿੱਸਾ ਹੋਊਗਾ ਉਹ ਵਿਸ਼ੇਸ਼ ਕਾਨੂੰਨਾਂ ਦੇ ਉੱਤੇ ਕੇਂਦਰਿਤ ਹੋਊਗਾ ਵੀ UAPA ਵਰਗੇ, NIA ਵਰਗੇ ਜਿਹੜੇ ਕਾਨੂੰਨ ਨੇ ਸਰਕਾਰਾਂ ਵਿਸ਼ੇਸ਼ ਹਾਲਤਾਂ 'ਚ ਲੈ ਕੇ ਆਉਂਦੀਆਂ ਨੇ, ਇਹਨਾਂ ਨੂੰ ਕਿਉਂ ਲਿਆਉਂਦੀਆਂ ਨੇ ਤੇ ਇਹ ਕਾਨੂੰਨ ਨੇ ਜਿਹੜੇ, ਇਹਨਾਂ ਦਾ ਸਾਡੇ ਉੱਤੇ ਕੀ ਅਸਰ ਪੈਂਦਾ ਹੈ। ਪਹਿਲੀ ਵਾਰ ਅਜਿਹੇ ਕਾਨੂੰਨ ਆ ਜਿਹੜੇ ਉਹ ਅੰਗਰੇਜ਼ ਸਰਕਾਰ ਨੇ ਲਿਆਉਣੇ ਸ਼ੁਰੂ ਕੀਤੇ ਸੀ। ਹੁਣ ਆਮ ਕਾਨੂੰਨ 'ਚ ਤਾਂ ਐਂ ਆ ਵੀ ਮੰਨ ਲਓ ਫਲਾਣੇ ਬੰਦੇ ਨੇ ਕੋਈ ਕਤਲ ਕੀਤਾ ਹੈ, ਕੋਈ ਜੁਰਮ ਕੀਤਾ ਹੈ, ਉਹਨੂੰ ਫੜਿਆ ਜਾਊਗਾ ਤਾਂ ਉਸ ਤੋਂ ਬਾਅਦ ਉਹਨੂੰ ਸਜ਼ਾ ਹੋਊਗੀ, ਉਹਨੂੰ ਜੇਲ੍ਹ 'ਚ ਤਾਂ ਚੱਕਿਆ ਜਾਊਗਾ ਜੇ ਸ਼ੱਕ ਉਹਨੂੰ ਕਿਸੇ ਬੰਦੇ ਨੇ ਜੁਰਮ ਕੀਤਾ ਹੈ। ਪਰ ਜਿਹੜੇ ਵਿਸ਼ੇਸ਼ ਕਾਨੂੰਨ ਨੇ, ਜਿਨ੍ਹਾਂ ਨੂੰ ਅਸੀਂ ਨਜ਼ਰਬੰਦੀ ਕਾਨੂੰਨ ਆਖਦੇ ਆ, ਇਹਤਿਆਤੀ ਨਜ਼ਰਬੰਦੀ, ਪ੍ਰੀਵੈਂਟਿਵ ਡਿਟੈਂਸ਼ਨ ਲਾਅ ਕਹਿੰਦੇ ਆ, ਇਹ ਕਾਨੂੰਨਾਂ ਦੇ ਤਹਿਤ ਤੁਸੀਂ ਕੋਈ ਦੋਸ਼ ਕੀਤਾ ਭਾਵੇਂ ਨਹੀਂ ਕੀਤਾ ਹੈ, ਤੁਸੀਂ ਜੁਰਮ ਕੀਤਾ ਭਾਵੇਂ ਨਹੀਂ ਕੀਤਾ ਹੈ, ਸਿਰਫ ਸ਼ੱਕ ਦੇ ਬਿਨਾਂ ਤੇ ਤੁਹਾਨੂੰ ਫੜ ਕੇ ਜੇਲ੍ਹ ਦੇ ਵਿੱਚ ਡੱਕਿਆ ਜਾ ਸਕਦਾ ਹੈ ਤੇ ਉਹਨਾਂ ਨੂੰ ਸਾਲਾਂ ਬੱਧੀ ਦੋਸ਼ ਸਾਬਤ ਕਰਨ ਦੀ ਕੋਈ ਲੋੜ ਨਹੀਂ। ਸਿਰਫ ਤੁਹਾਡੇ ਉੱਤੇ ਸ਼ੱਕ ਹੈ ਤਾਂ ਉਹਦੇ ਬਿਨਾਂ ਤੇ ਉਹ ਅੰਦਰ ਰੱਖ ਸਕਦੇ ਨੇ। ਇਹਦੀ ਪਹਿਲੀ ਵਾਰ ਸ਼ੁਰੂਆਤ ਹੈ ਜਿਹੜੀ ਉਹ ਅੰਗਰੇਜ਼ਾਂ ਨੇ ਕੀਤੀ ਸੀ 1818 ਚ, ਜਦੋਂ ਅੰਗਰੇਜ਼ਾਂ ਨੂੰ ਲੱਗਿਆ ਵੀ ਸ਼ਾਇਦ ਭਾਰਤ ਦੇ ਵਿੱਚ ਇੱਕ ਹਲਚਲ ਉੱਠ ਰਹੀ ਹੈ। ਉਦੋਂ ਬੰਗਾਲ ਤੋਂ ਇਹਨਾਂ ਨੇ ਪਹਿਲੀ ਵਾਰ ਇਹੋ ਜਿਹਾ ਕਾਨੂੰਨ ਲੈ ਕੇ ਆਏ, ਫਿਰ ਸਮੇਂ-ਸਮੇਂ ਤੇ ਭਾਰਤ ਦੇ ਹੋਰ ਹਿੱਸਿਆਂ ਦੇ ਵਿੱਚ ਲਾਗੂ ਕੀਤਾ। ਉਸ ਤੋਂ ਬਾਅਦ 20ਵੀਂ ਸਦੀ ਦੇ ਸ਼ੁਰੂ 'ਚ, ਜਿਹੜਾ ਜਦੋਂ ਦਾ ਆਪਾਂ ਗਦਰ ਲਹਿਰ ਦੀ ਗੱਲ ਕਰਦੇ ਹਾਂ, ਜਦੋਂ ਪਹਿਲੀ ਸੰਸਾਰ ਜੰਗ ਹੋਈ ਹੈ, ਉਹਦੇ ਆਸ-ਪਾਸ ਫੇਰ ਇੱਥੇ ਬਹੁਤ ਵੱਡੀਆਂ ਬਗਾਵਤਾਂ ਸ਼ੁਰੂ ਹੋ ਗਈਆਂ ਸੀ। ਉਦੋਂ ਅੰਗਰੇਜ਼ ਸਰਕਾਰ ਪਹਿਲੀ ਸੰਸਾਰ ਜੰਗ ਦੇ ਨਾਂ ਦੇ ਉੱਤੇ ਫੇਰ ਇੱਥੇ ਇੱਕ ਨਵਾਂ ਕਾਨੂੰਨ, ਇਹਤਿਆਤੀ ਨਜ਼ਰਬੰਦੀ ਵਾਲਾ ਕਾਨੂੰਨ ਲੈ ਕੇ ਆਉਂਦੀ ਹੈ, ਡਿਫੈਂਸ ਆਫ ਇੰਡੀਆ, ਭਾਰਤ ਦੀ ਰੱਖਿਆ ਦਾ ਕਾਨੂੰਨ। ਤੇ ਉਹਦੇ ਤਹਿਤ ਇਹਨਾਂ ਨੇ ਲੋਕਾਂ ਨੂੰ ਬਿਨਾਂ ਮੁਕੱਦਮਾ ਚਲਾਏ, ਬਿਨਾਂ ਕੋਈ ਦੋਸ਼ ਦੇ, ਬਿਨਾਂ ਕਿਸੇ ਤਰ੍ਹਾਂ ਦੇ ਉਹਨਾਂ ਦੇ ਵੱਲੋਂ ਕੋਈ ਜੁਰਮ ਕੀਤੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਾਲਾਂ ਬੱਧੀ ਰੱਖਿਆ। ਇਸੇ ਤਰ੍ਹਾਂ 1919 ਦੇ ਵਿੱਚ ਸਰਕਾਰ ਇੱਕ ਕਾਨੂੰਨ ਲੈ ਕੇ ਆਉਂਦੀ ਹੈ, ਕਾਲਾ ਕਾਨੂੰਨ, ਜਿਹਦੇ ਖਿਲਾਫ ਪੰਜਾਬ ਦੇ ਵਿੱਚ ਇੱਕ ਵੱਡੇ ਪੱਧਰ ਤੇ ਲੋਕ ਆ ਸੜਕਾਂ ਦੇ ਉੱਤੇ ਆਏ ਸੀ, ਜਿਹਦੇ ਬਾਰੇ ਸਾਨੂੰ ਪਤਾ ਹੈ, ਰਾਇਲਟ ਐਕਟ ਨਾਂ ਦਾ ਇੱਕ ਕਾਨੂੰਨ ਲੈ ਕੇ ਆਉਂਦੇ ਨੇ ਤੇ 13 ਅਪ੍ਰੈਲ 1919 ਨੂੰ ਜਲਿਆਂਵਾਲੇ ਬਾਗ ਦੇ ਵਿੱਚ ਇੱਕ ਵੱਡਾ ਇਕੱਠ ਹੈ ਜਿਹੜਾ ਵਿਸ਼ਾਲ ਵਿਸਾਖੀ ਵਾਲੇ ਦਿਨ ਹੁੰਦਾ ਹੈ, ਤੇ ਉਹ ਲੋਕ ਅਸਲ ਵਿੱਚ ਵਿਸਾਖੀ ਮਨਾਉਣ ਲਈ ਨਹੀਂ, ਇਸ ਕਾਨੂੰਨ ਦਾ ਵਿਰੋਧ ਕਰਨ ਲਈ ਇਕੱਠੇ ਹੋਏ ਸੀ ਤੇ ਉਹਨਾਂ ਨੂੰ ਸਰਕਾਰ ਬੇਕਿਰਕਾ ਜਿਹੜਾ ਉੱਥੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਜਾਂਦੀਆਂ। 1922 ਚ ਇੱਕ ਵੱਡੇ ਵਿਰੋਧ ਤੋਂ ਬਾਅਦ ਉਹ ਕਾਨੂੰਨ ਵਾਪਸ ਲੈ ਲਿਆ। ਆਈਂ ਦੂਜੀ ਸੰਸਾਰ ਜੰਗ ਵੇਲੇ ਫੇਰ ਸਰਕਾਰ ਕਾਨੂੰਨ ਲਿਆਉਂਦੀ ਹੈ। ਅਸਲ ਵਿੱਚ ਹੁੰਦਾ ਕੀ ਸੀ, ਜਦੋਂ ਤੁਸੀਂ ਇਹੋ ਜਿਹੇ ਵਿਸ਼ੇਸ਼ ਕਾਨੂੰਨ ਲੈ ਕੇ ਆਓਗੇ ਤਾਂ ਲੋਕਾਂ ਦੇ ਵਿੱਚੋਂ ਬਹੁਤ ਵੱਡੇ ਪੱਧਰ ਤੇ ਵਿਰੋਧ ਉੱਠਦਾ, ਉਹ ਬਦਨਾਮ ਛੇਤੀ ਹੁੰਦਾ ਕਾਨੂੰਨ। ਇਸ ਕਰਕੇ ਜਦੋਂ ਲੋਕ ਜਾਗਦੇ ਸੀ, ਕਾਨੂੰਨ ਬਦਨਾਮ ਹੁੰਦਾ ਸੀ, ਸਰਕਾਰ ਨੂੰ ਉਹ ਵਾਪਸ ਲੈਣਾ ਪੈਂਦਾ ਸੀ। ਹੁਣ ਇਹ ਜਿਹੜਾ ਸਮੇਂ-ਸਮੇਂ ਤੇ ਇਹਨਾਂ ਨੇ ਇਹ ਸਭ ਕੁਝ ਕੀਤਾ ਹੈ, ਪਰ ਜਦੋਂ ਸਾਡੇ ਭਾਰਤੀ ਹਾਕਮਾਂ ਦੇ ਹੱਥਾਂ ਦੇ ਵਿੱਚ ਸੱਤਾ ਆਈ 1947 ਚ, ਉਦੋਂ ਸੰਵਿਧਾਨ ਬਣਾਉਣ ਵੇਲੇ ਬਹਿਸ ਚੱਲੀ ਹੈ ਬਈ ਕੀ ਸਾਨੂੰ ਅੰਗਰੇਜ਼ਾਂ ਵਾਲੇ ਇਹੋ ਜਿਹੇ ਕਾਨੂੰਨ ਲਾਗੂ ਕਰਨੇ ਚਾਹੀਦੇ ਆ ਕਿ ਨਹੀਂ। ਵੀ ਹੁਣ ਤਾਂ ਉਹ ਤਾਂ ਬਾਹਰਲੇ ਹਾਕਮ ਰਾਜ ਕਰ ਰਹੇ ਸੀ, ਹੁਣ ਤਾਂ ਅਸੀਂ ਆਪਣੇ ਲੋਕਾਂ ਦੇ ਆ, ਵੀ ਕੀ ਇਹਦੇ ਤੇ ਇੱਕ ਪੂਰੀ ਬਹਿਸ ਚੱਲੀ। ਤੇ ਉਹ ਤੋਂ ਬਾਅਦ ਨਾ ਸਿਰਫ ਅਜਿਹੇ ਕਾਨੂੰਨ ਵਿੱਚ ਸ਼ਾਮਲ ਕੀਤੇ ਗਏ, ਸਗੋਂ ਸੰਵਿਧਾਨ ਦੇ ਅੰਦਰ ਦਰਜ ਨੇ ਅਜਿਹੇ ਕਾਨੂੰਨ ਜਿਹੜੇ ਜਿੱਥੇ ਸਾਨੂੰ ਸੰਵਿਧਾਨ ਇੱਕ ਪਾਸੇ ਕੁਝ ਅਧਿਕਾਰ ਦਿੰਦਾ ਹੈ, ਦੂਜੇ ਹੱਥ ਨਾਲ ਉਹ ਸਾਰੇ ਅਧਿਕਾਰ ਖਤਮ ਵੀ ਕਰਦਾ ਹੈ। ਸੰਵਿਧਾਨ ਦੀ ਧਾਰਾ 19(1) ਦੇ ਵਿੱਚ ਦਰਜ ਹੈ ਵੀ ਆਮ ਲੋਕਾਂ ਨੂੰ, ਨਾਗਰਿਕਾਂ ਨੂੰ ਜਿਹੜਾ ਹੈ ਉਹ ਹੱਕ ਹੈ ਇਕੱਠੇ ਹੋਣ ਦਾ, ਯੂਨੀਅਨ ਬਣਾਉਣ ਦਾ, ਧਰਨੇ ਪ੍ਰਦਰਸ਼ਨ ਕਰਨ ਦਾ, ਬੋਲਣ ਦਾ, ਇਹ ਸਾਰੀਆਂ ਚੀਜ਼ਾਂ ਦਾ ਹੱਕ ਹੈ। 19(2) ਦੇ ਵਿੱਚ ਦਰਜ ਹੈ ਵੀ ਨਹੀਂ ਨਹੀਂ, ਇਹ ਹੱਕ ਤੁਹਾਨੂੰ ਪੂਰਾ ਹੱਕ ਨਹੀਂ ਹੈ, ਇਹ ਹੱਕ ਆ ਜਿਹੜੇ ਇਹ ਕੁਝ ਰੋਕਾਂ ਦੇ ਅਧੀਨ ਨੇ, ਨਾਲ ਦੀ ਨਾਲ ਉਹਦੇ ਤੇ ਰੋਕਾਂ ਲਾ ਦਿੱਤੀਆਂ। ਇਸੇ ਤਰ੍ਹਾਂ ਜੇ ਸਾਨੂੰ 21 ਦੇ ਵਿੱਚ ਜ਼ਿੰਦਗੀ ਜਿਉਣ ਦਾ ਹੱਕ, ਅਧਿਕਾਰ ਹੈ, ਤਾਂ ਉਹਦੇ ਨਾਲ ਹੀ ਸੰਵਿਧਾਨ ਦੇ ਅੰਦਰ ਦਰਜ ਹੈ ਵੀ ਕਿਸੇ ਵੀ ਸਮੇਂ ਐਮਰਜੈਂਸੀ ਲਾ ਕੇ ਜਿਹੜੀ ਸਰਕਾਰ ਹੈ, ਉਹ ਤੁਹਾਡੀਆਂ ਸਾਰੇ ਜਿਉਣ ਦਾ ਹੱਕ ਵੀ ਹੈ ਜਿਹੜਾ ਉਹ ਖੋਹਿਆ ਜਾ ਸਕਦਾ। ਸਾਰੇ ਦੇ ਸਾਰੇ ਸੰਵਿਧਾਨ ਦੇ ਅੰਦਰ ਦਰਜ ਹੱਕ ਨੇ ਜਿਹੜੇ ਉਹ ਖੋਹੇ ਜਾ ਸਕਦੇ ਆ। ਇੱਥੋਂ ਇਹ ਸਾਬਤ ਹੁੰਦਾ ਹੈ ਵੀ ਸਾਡੇ ਸੰਵਿਧਾਨ ਘਾੜਨੀਆਂ ਨੇ ਸਾਡੇ ਮੁਲਕ ਦੇ ਵਿੱਚ ਜਿਹੜੇ ਨਹਿਰੂ ਗਾਂਧੀ ਵੀ ਸੀ, ਜਦੋਂ ਸੰਵਿਧਾਨ ਬਣਾਇਆ ਉਦੋਂ ਤੋਂ ਹੀ ਇਹ ਕੋਈ ਲੋਕਾਂ ਦਾ ਸੰਵਿਧਾਨ ਨਹੀਂ, ਇਹ ਉਹਨਾਂ ਜੋਕਾਂ ਦੀ ਰੱਖਿਆ ਕਰਨ ਲਈ ਹੈ ਵੀ ਜਿਹੜੇ ਹੁਣ ਸੱਤਾ ਦੇ ਉੱਤੇ ਕਾਬਜ ਹੋਏ ਨੇ ਉਹਨਾਂ ਦੇ ਮੁਨਾਫਿਆਂ ਨੂੰ ਬਚਾਉਣ ਦੇ ਲਈ। ਇਸੇ ਤਰ੍ਹਾਂ ਜਦੋਂ ਸੰਵਿਧਾਨ 1949 ਚ ਪੰਜਾਬ 'ਚ ਲਾਗੂ ਹੁੰਦਾ, ਉਹ ਤੋਂ ਮਹੀਨਾ ਬਾਅਦ ਪਹਿਲੀ ਵਾਰ ਉਹਨਾਂ ਨੂੰ ਲੱਗਿਆ ਵੀ ਭਾਰਤ ਦੇ ਵਿੱਚ ਇਸ ਤਰ੍ਹਾਂ ਦੀ ਮਤਲਬ ਉਥਲ-ਪਥਲ ਹੋ ਰਹੀ ਹੈ, ਤਾਂ ਕਰਕੇ ਉਹਨਾਂ ਨੇ ਇੱਕ ਕਾਨੂੰਨ ਹੋਰ ਲਿਆਂਦਾ, ਇਹਤਿਆਤੀ ਨਜ਼ਰਬੰਦੀ ਕਾਨੂੰਨ, ਪ੍ਰੀਵੈਂਟਿਵ ਡਿਟੈਂਸ਼ਨ ਐਕਟ, ਜਿਹੜਾ ਸਿਰਫ ਇੱਕ ਸਾਲ ਲਈ ਲੈ ਕੇ ਆਏ ਸੀ, ਵਿਸ਼ੇਸ਼ ਹਾਲਤਾਂ ਦਾ ਹਵਾਲਾ ਦੇ ਕੇ ਵੀ ਇੱਥੇ ਹਾਲਤਾਂ ਬੇਕਾਬੂ ਹੋ ਰਹੀਆਂ ਨੇ। ਪਰ ਉਹ ਲਗਾਤਾਰ 1950 ਤੋਂ ਲੈ ਕੇ 1969 ਤੱਕ ਉਹ ਕਾਨੂੰਨ ਚੱਲਦਾ ਰਿਹਾ। ਫਿਰ 69 ਚ ਉਹਨਾਂ ਨੇ ਉਹ ਕਾਨੂੰਨ ਵਾਪਸ ਲਿਆ, 70 ਦੇ ਵਿੱਚ ਇੱਕ ਨਵਾਂ ਕਾਨੂੰਨ ਲਿਆਂਦਾ, ਮੀਸਾ। ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕ ਐਮਰਜੈਂਸੀ ਦੇ ਉਸ ਦੌਰ ਨੂੰ ਜਾਣਦੇ ਨੇ, ਜਦੋਂ ਮੀਸਾ ਦੇ ਤਹਿਤ ਵੱਡੇ ਪੱਧਰ ਤੇ ਐਮਰਜੈਂਸੀ ਦੇ ਦੌਰਾਨ ਲੋਕਾਂ ਨੂੰ, ਕੋਈ ਵੀ ਲੋਕ ਸਰਕਾਰ ਦੇ ਵਿਰੁੱਧ ਬੋਲ ਰਿਹਾ, ਉਹਨਾਂ ਨੂੰ ਜੇਲ੍ਹਾਂ ਦੇ ਅੰਦਰ ਡੱਕਿਆ ਗਿਆ ਸੀ, ਕੋਈ ਮੁਕੱਦਮੇ ਵੀ ਨਹੀਂ ਸੀ ਚਲਾਏ ਗਏ। ਮੀਸਾ ਬਦਨਾਮ ਹੋਇਆ ਐਮਰਜੈਂਸੀ ਤੋਂ ਬਾਅਦ, 78 ਚ ਉਹਨੂੰ ਵਾਪਸ ਲੈ ਲਿਆ। 85 ਦੇ ਵਿੱਚ ਫਿਰ ਇੱਕ ਟਾਡਾ ਨਵਾਂ ਲਿਆਂਦਾ ਵੀ ਹੁਣ ਇੱਥੇ ਅੱਤਵਾਦ ਦਾ ਦੌਰ ਹੈ, ਇਸ ਕਰਕੇ ਅੱਤਵਾਦ ਦੇ ਵਿਰੋਧੀ ਇੱਕ ਕਾਨੂੰਨ ਲਿਆਉਣ ਦੀ ਲੋੜ ਹੈ। ਉਹੀ ਪੁਰਾਣੇ ਕਾਨੂੰਨ ਨਵਿਆਂ ਲਿਫਾਫਿਆਂ 'ਚ ਪਾ ਪਾ ਕੇ ਲਿਆਂਦੇ ਗਏ।